ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸਰਕਾਰ ਵੱਲੋਂ ਇਹ ਉਪਰਾਲਾ, ਕੀ ਕਹਿਣਾ ਚਾਹੋਗੇ?
ਇਹ ਪੰਦਰਾਂ ਪੰਦਰਾਂ ਕੈਂਪ ਪੂਰੀ ਸਟੇਟ ਦੇ ਵਿੱਚ ਚੱਲ ਰਹੇ ਨੇ, ਹਰ ਡਿਸਟ੍ਰਿਕਟ 'ਚ ਆਊਟਰੀਚ ਕੈਂਪ ਲੋਕਾਂ ਦੀ ਭਲਾਈ ਵਾਸਤੇ ਲੱਗੇ ਹੋਏ ਨੇ। ਅਤੇ ਸਾਡੀ ਤਾਂ ਇਹੀ ਅਪੀਲ ਹੈ ਕਿ ਹਰ ਬੰਦਾ ਆਵੇ, ਆਪਣੀ ਪ੍ਰੋਬਲਮ ਦੱਸੇ, ਵੱਧ ਤੋਂ ਵੱਧ ਦਵਾਈ ਲਵੇ, ਤਾਂ ਜੋ ਜਿਹੜੀਆਂ ਆਪਣੀਆਂ ਪਹਿਲੀਆਂ ਪੈਥੀਆਂ ਨੇ ਹਿੰਦੁਸਤਾਨ ਦੀਆਂ, ਆਯੁਰਵੈਦਿਕ, ਹੋਮੋਪੈਥਿਕ, ਉਹਨਾਂ ਲਈ, ਉਹਨਾਂ ਦੀ ਪੈਥੀ ਦੀ ਸਿਹਤ ਲਈ ਵੀ ਵਧੀਆ ਅਤੇ ਪਬਲਿਕ ਦੀ ਸਿਹਤ ਲਈ ਵੀ ਵਧੀਆ, ਕਿਉਂਕਿ ਇਹਨਾਂ ਦਵਾਈਆਂ ਦੇ ਕੋਈ ਬਹੁਤ ਜ਼ਿਆਦਾ ਸਾਈਡ ਇਫੈਕਟ ਨਹੀਂ ਹੁੰਦੇ, ਪਰ ਇਹ ਬੈਨੀਫਿਟ ਬਹੁਤ ਜ਼ਿਆਦਾ ਕਰਦੀਆਂ ਨੇ, ਥੋਰੋਲੀ ਰੂਟ ਰੂਟ ਕਲੀਅਰ ਕਰਦੀਆਂ ਨੇ ਹਰ ਡਿਜ਼ੀਜ਼ ਦੀ। ਤਾਂ ਦਵਾਈ ਲੈਣ ਆਉਣਾ ਚਾਹੀਦਾ।
ਮੈਮ, ਇਹ ਕਿਹੜੀ ਕਿਹੜੀ ਆਪਣਾ, ਜਿਵੇਂ ਅਗਰ ਧੂਰੀ ਹਲਕੇ ਦੀ ਗੱਲ ਕਰੀਏ, ਕਿੱਥੇ ਕਿੱਥੇ ਦੇ ਆਪਣੇ ਆਯੁਰਵੈਦਿਕ ਸੈਂਟਰ ਹੈਗੇ?
ਆਯੁਰਵੈਦਿਕ ਸੈਂਟਰ ਇਸ ਵੇਲੇ ਜਿਸ ਤਰ੍ਹਾਂ ਆਪਾਂ ਬਰਡਵਾਲ ਬੈਠੇ ਹਾਂ, ਧੂਰੀ ਹੈ, ਭਸੌੜ ਹੈ, ਕਾਤਰੋਂ ਹੈ, ਢਢੋਗਲ ਹੈ, ਅਮਰਗੜ੍ਹ ਹੈ, ਬਹੁਤ ਜਗ੍ਹਾ 'ਤੇ ਨੇ।
ਸ਼ੁਭ ਨਾਮ?
Doctor Rubina, Ayurvedic medical officer. ਹਾਂਜੀ, ਅੱਜ ਵਰਡਵਾਲ ਕੈਂਪ ਦੇ ਵਿੱਚ ਆਪਣੀ ਜੋ ਹੈ ਸਰਵਿਸ ਦੇਣ ਆ ਰਹੀ ਹਾਂ।
ਮੈਮ, ਆਯੁਰਵੈਦਿਕ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਦੇਖਦੇ ਹੋ?
ਦੇਖੋ, ਆਯੁਰਵੇਦ ਦਾ ਇੱਕ ਸਿਧਾਂਤ ਹੈ ਕਿ ਪਹਿਲਾਂ ਤਾਂ ਰੋਗ ਹੋਣਾ ਨਹੀਂ ਚਾਹੀਦਾ। ਸਾਡੇ ਆਯੁਰਵੇਦ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਕਹਿੰਦੇ ਕਿ ਪਹਿਲਾਂ ਬਿਮਾਰੀ ਤੁਹਾਨੂੰ ਲੱਗੇ ਨਾ, ਅਤੇ ਉਹਦੇ ਹਿਸਾਬ ਨਾਲ ਆਪਣਾ ਕਿਸ ਤਰ੍ਹਾਂ ਲਾਈਫ ਸਟਾਈਲ ਹੈ, ਕਿਸ ਤਰ੍ਹਾਂ ਆਪਾਂ ਨੇ ਖਾਣਾ ਪੀਣਾ, ਕਿਸ ਤਰ੍ਹਾਂ ਆਪਣਾ ਰਹਿਣਾ ਸਹਿਣਾ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਦੀ ਜੋ ਦਿਨਚਰਿਆ ਹੈ ਉਹ ਆਪਾਂ ਨੇ ਕਿਵੇਂ ਹੋਣੀ ਚਾਹੀਦੀ ਹੈ। ਉਹਦੇ ਹਿਸਾਬ ਨਾਲ ਆਪਾਂ ਅਗਰ ਚੱਲਾਂਗੇ ਤਾਂ ਆਪਾਂ ਨੂੰ ਰੋਗ ਨਹੀਂ ਲੱਗਣਗੇ। ਅਤੇ ਉਸ ਤੋਂ ਬਾਅਦ ਜੇ ਰੋਗ ਲੱਗ ਜਾਂਦੇ ਆ ਤਾਂ ਉਹਨਾਂ ਨੂੰ ਆਪਾਂ ਆਯੁਰਵੈਦਿਕ ਤਰੀਕੇ ਨਾਲ ਇੱਕ ਵਧੀਆ ਫਿਜ਼ੀਸ਼ਨ, ਪੜ੍ਹੇ ਲਿਖੇ ਡਿਗਰੀ ਵਾਲੇ ਡਾਕਟਰਾਂ ਤੋਂ ਦਵਾਈ ਲੈ ਕੇ ਉਹਦਾ ਸਹੀ ਤਰੀਕੇ ਨਾਲ ਇਲਾਜ ਕਰਨਾ। ਸੋ ਲੋਕਾਂ ਨੂੰ ਵੀ ਮੈਂ ਇਹੀ ਕਹੂੰਗੀ ਕਿ ਇੱਕ ਅੱਛੇ ਡਾਕਟਰ ਤੋਂ, ਡਿਗਰੀ ਡਾਕਟਰ ਤੋਂ, ਚਾਹੇ ਉਹ ਪ੍ਰਾਈਵੇਟ ਨੇ, ਚਾਹੇ ਉਹ ਗਵਰਮੈਂਟ ਸੈਕਟਰ ਦੇ ਵਿੱਚ ਨੇ, ਉਹਨਾਂ ਤੋਂ ਆਪਣਾ ਇਲਾਜ ਕਰਵਾਉਣ ਔਰ ਦਵਾਈ ਨੂੰ ਅਤੇ ਨਾਲ ਆਪਣੀ ਦਿਨਚਰਿਆ ਨੂੰ ਸਹੀ ਤਰੀਕੇ ਨਾਲ ਚੱਲਾਂਗੇ ਤਾਂ ਇੱਕ ਬੰਦਾ ਤੰਦਰੁਸਤ ਅਤੇ ਹੈਲਦੀ ਲਾਈਫ ਆਪਣੀ ਜੀ ਸਕਦਾ।
ਮੈਮ, ਆਯੁਰਵੈਦਿਕ ਮੈਡੀਸਿਨ ਦੇ ਨਾਲ ਨਾਲ ਕੀ ਕੀ ਪਰਹੇਜ਼ ਰੱਖਣੇ ਪੈਂਦੇ?
ਦੇਖੋ, ਇਹ ਡਿਪੈਂਡ ਕਰਦਾ ਤੁਹਾਡੀ ਬਿਮਾਰੀ ਦੇ ਉੱਤੇ। ਜਿਸ ਤਰ੍ਹਾਂ ਹੁਣ ਜੁਆਇੰਟਸ ਨਾਲ ਰਿਲੇਟਡ ਪ੍ਰੋਬਲਮਸ ਹੈ, ਉਹਦੇ ਲਈ ਅਲੱਗ ਪ ਪ੍ਰੀਕੋਸ਼ਨਸ ਲੈਣੀ ਹੈ। ਜਿਸ ਤਰ੍ਹਾਂ ਯੂਰਿਕ ਐਸਿਡ ਵੱਧਦਾ, ਉਹਦੇ ਵਾਸਤੇ ਅਸੀਂ ਅਲੱਗ ਪ੍ਰੀਕੋਸ਼ਨਸ ਦੇਣ ਲਈ ਕਹਿ ਰਹੇ ਹਾਂ। ਬੇਸਿਕਲੀ ਕੀ ਚੀਜ਼ ਹੈ ਕਿ ਆਪਾਂ ਨੂੰ ਸਾਫ਼ ਸੁਥਰਾ, ਫਰੈਸ਼ ਅਤੇ ਸੀਜ਼ਨਲ ਫੂਡ ਖਾਣਾ ਜ਼ਰੂਰੀ ਹੈ ਔਰ ਉਸ ਤੋਂ ਬਾਅਦ ਕਸਰਤ ਹੈ ਜਾਂ ਯੋਗਾ ਹੈ, ਇਹ ਨਾਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦੇ ਲਾਈਫ ਸਟਾਈਲ ਦੇ ਵਿੱਚ ਕੀ ਹੈ, ਆਪਣਾ ਜਿਹੜੀ ਐਕਸਰਸਾਈਜ਼ ਹੈ ਜਾਂ ਫਿਰ ਫਿਜ਼ੀਕਲ ਵਰਕ ਹੈ, ਉਹ ਬਹੁਤ ਘੱਟ ਹੋ ਰਿਹਾ ਔਰ ਖਾਣ ਪੀਣ ਦਾ ਵੀ ਸਿਸਟਮ ਹੈ, ਉਹ ਆਪਣਾ ਫਾਸਟ ਫੂਡ ਵੱਲ ਜ਼ਿਆਦਾ ਹੋ ਰਿਹਾ। ਚਾਹੇ ਉਹ ਬੱਚੇ ਨੇ, ਬੱਚਿਆਂ 'ਚ ਅੱਜ ਕੱਲ੍ਹ ਮੋਟਾਪਾ ਬਹੁਤ ਜ਼ਿਆਦਾ ਆ ਰਿਹਾ ਕਿਉਂਕਿ ਉਹ ਫਾਸਟ ਫੂਡ ਵੱਲ ਜਾ ਰਹੇ। ਸੋ ਘਰ ਦਾ ਹੈਲਦੀ ਫੂਡ ਬਣਾ ਕੇ ਖਾਈਏ ਔਰ ਜਿਸ ਤਰ੍ਹਾਂ ਸ਼ਾਸਤਰਾਂ 'ਚ ਵੀ ਇਹ ਲਿਖਿਆ ਹੈ ਕਿ ਖਾਣਾ ਖਾਣ ਤੋਂ ਬਾਅਦ ਵੋਕ ਕਰਨਾ, ਸੁਬਾਹ ਮੋਰਨਿੰਗ ਦੀ ਫਿਜ਼ੀਕਲ ਐਕਟੀਵਿਟੀ ਜ਼ਰੂਰੀ ਹੈ। ਸੋ ਇਹ ਚੀਜ਼ਾਂ ਨੂੰ ਮੇਨ ਰੱਖ ਕੇ ਹੀ ਆਪਾਂ ਇੱਕ ਹੈਲਦੀ ਲਾਈਫ ਨੂੰ ਜੀ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸ਼ਾਹਿਦ ਖਾਨ।
ਸਰ, ਅੱਜ ਪਿੰਡ ਬਰੜਵਾਲ ਵਿਖੇ ਤੁਸੀਂ ਆਯੁਰਵੈਦਿਕ ਕੈਂਪ ਲਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ। ਇਹ ਸਰ, ਸਾਡੇ ਮਾਨਯੋਗ ਡਾਇਰੈਕਟਰ ਡਾਕਟਰ ਰਮਨ ਖੰਨਾ ਜੀ ਅਤੇ ਜ਼ਿਲ੍ਹਾ ਅਫਸਰ ਮਾਨਯੋਗ ਡਾਕਟਰ ਮਲਕੀਤ ਸਿੰਘ ਘੱਗਾ ਜੀ, ਉਹਨਾਂ ਦੀ ਅਗਵਾਈ ਹੇਠ, ਜਿਹਦੇ ਨਾਲ ਸਾਡੇ ਹੋਮੋਪੈਥੀ ਵਿਭਾਗ ਤੋਂ ਡਾਕਟਰ ਰਜੀਵ ਜੰਦਿਆ ਜੀ, ਮੁਖੀ ਅਤੇ ਡਾਇਰੈਕਟਰ ਹੋਮੋਪੈਥੀ ਵਿਭਾਗ ਪੰਜਾਬ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਕੈਂਪ ਲੱਗ ਰਹੇ ਨੇ। ਪੰਦਰਾਂ ਆਊਟਰੀਚ ਕੈਂਪ ਨੇ, ਜਿਹੜੀ ਸ਼੍ਰੰਖਲਾ ਦੇ ਵਿੱਚੋਂ ਇੱਕ ਕੈਂਪ ਆਹ ਬਰੜਵਾਲ ਵਿੱਚ ਲਾਇਆ ਗਿਆ, ਲੋਕਾਂ ਦੀ ਸੇਵਾ ਅਤੇ ਉਹਨਾਂ ਦੀ ਸਿਹਤ ਦਾ ਮੁੱਖ ਧਿਆਨ ਰੱਖਦੇ ਹੋਏ।
ਸਰ, ਹੁਣ ਤੱਕ ਕਿੰਨੇ ਪੇਸ਼ੈਂਟ ਚੈੱਕ ਕਰ ਚੁੱਕੇ?
ਸਰ, ਨੀਅਰ ਅਬਾਊਟ ਤਿੰਨ ਸੌ ਤੋਂ ਅਬਵ ਓ ਪੀ ਡੀ ਆਯੁਰਵੈਦਿਕ ਮੈਡੀਕਲ ਅਫਸਰਾਂ ਨੇ ਦੇਖ ਚੁੱਕੇ ਨੇ ਅਤੇ ਨੀਅਰ ਅਬਾਊਟ ਢਾਈ ਸੌ ਦੇ ਕਰੀਬ ਹੋਮੋਪੈਥਿਕ ਵਿਭਾਗ ਵਾਲੇ ਡਾਕਟਰਾਂ ਨੇ ਓ ਪੀ ਡੀ ਕਰ ਚੁੱਕੇ ਨੇ।
ਕਿਹੜੀ ਕਿਹੜੀ ਤੁਸੀਂ ਬਿਮਾਰੀਆਂ ਦੇ ਕੋਈ ਚੈੱਕਅਪ ਕਰ ਰਹੇ ਹੋ?
ਮੁੱਖ ਤੌਰ 'ਤੇ ਸਰ, ਜਿਹੜਾ ਇਹਦੇ ਵਿੱਚ ਹੈ ਨਾ, ਸਾਡੇ ਦਿਮਾਗੀ ਤੌਰ 'ਤੇ ਜਿਹੜੇ ਡਿਪਰੈਸ਼ਨ ਦੇ ਮਰੀਜ਼ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਗਿਆ ਹੈ। ਉਸ ਤੋਂ ਇਲਾਵਾ ਜੋੜਾਂ ਦਾ ਦਰਦ, ਹੱਡੀਆਂ ਦੇ ਦਰਦ ਜਾਂ ਹੋਰ ਕੋਈ ਪੁਰਾਣੀਆਂ ਬਿਮਾਰੀਆਂ, ਗਠੀਆ, ਉਹਨਾਂ ਦੇ ਇਲਾਜ ਦੇ ਵਿੱਚ ਬਹੁਤ ਅੱਛੇ ਅੱਛੇ ਦਵਾਈਆਂ ਵਿਭਾਗ ਵੱਲੋਂ ਦਿੱਤੀਆਂ ਗਈਆਂ ਨੇ, ਜਿਹੜੀਆਂ ਕਿ ਲੋਕਾਂ ਨੂੰ ਬਹੁਤ ਲਾਭ ਦੇ ਰਹੀਆਂ ਨੇ ਇਸ ਟਾਈਮ।
ਅਤੇ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡ ਵਾਸੀਆਂ ਨੂੰ ਸਰ ਅਸੀਂ ਕਹਾਂਗੇ ਵੀ ਵੱਧ ਤੋਂ ਵੱਧ ਸਰਕਾਰ ਦੀ ਇਹ ਨੀਤੀਆਂ ਦੇ ਵਿੱਚੋਂ ਫਾਇਦਾ ਚੁੱਕਣ, ਆਪਣੀ ਸਿਹਤ ਦਾ ਧਿਆਨ ਰੱਖਣ ਅਤੇ ਅੱਗੇ ਵੀ ਇਹਨਾਂ ਕੈਂਪਾਂ ਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾ ਕੇ ਇਹ ਕੈਂਪਾਂ ਨੂੰ ਹੋਰ ਸਫਲ ਬਣਾਉਣ।
ਸਰ, ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਖਾਣ ਪੀਣ ਕਾਫੀ ਖਰਾਬ ਹੋ ਚੁੱਕਾ ਵਾ, ਲੋਕ ਜਾਂ ਬੱਚੇ ਵੀ ਜ਼ਿਆਦਾ ਫਾਸਟ ਫੂਡ ਨੂੰ ਪ੍ਰੈਫਰੈਂਸ ਦਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ?
ਸਰ, ਲਾਈਫ ਸਟਾਈਲ ਦੇ ਵਿੱਚ ਚੇਂਜਸ ਇਸ ਟਾਈਮ ਸਭ ਤੋਂ ਵਿਸ਼ੇਸ਼ ਡਿਮਾਂਡ ਹੈ ਲੋਕਾਂ ਦੀ ਸਿਹਤ ਵਾਸਤੇ। ਇਹ ਜੰਕ ਫੂਡ, ਫਾਸਟ ਫੂਡ ਇੱਕ ਟਾਈਮ ਤਾਂ ਅੱਛੇ ਲੱਗਦੇ ਨੇ, ਖਾਣ ਦੇ ਵਿੱਚ ਟੇਸਟੀ ਨੇ, ਬਟ ਬਾਅਦ ਦੇ ਵਿੱਚ ਇਹਨਾਂ ਦਾ ਜਿਹੜਾ ਨਤੀਜਾ ਹੈ, ਉਹ ਬਹੁਤ ਹੀ ਬੈਡ ਆਊਟਕਮ ਦੇ ਤੌਰ 'ਤੇ ਆ ਰਿਹਾ। ਬਹੁਤ ਸਾਰੀਆਂ ਬਿਮਾਰੀਆਂ ਸਿਰਫ ਖਾਣ ਦੇ ਵਜ੍ਹਾ ਨਾਲ ਹੀ ਪੈਦਾ ਹੋ ਰਹੀਆਂ ਨੇ। ਜੇ ਆਪਾਂ ਬੱਚਿਆਂ ਨੂੰ ਹੁਣ ਤੋਂ ਹੀ ਥੋੜ੍ਹੇ ਨੈਚੁਰਲ ਫੂਡ ਦੇ ਕੰਨੀ ਪ੍ਰੇਰਿਤ ਕਰੀਏ ਤਾਂ ਉਹ ਅੱਗੇ ਆਉਣ ਵਾਲੇ ਭਵਿੱਖ ਭਵਿੱਖ ਵਾਸਤੇ ਉਹਨਾਂ ਵਾਸਤੇ ਬਹੁਤ ਵਧੀਆ ਰਹੇਗਾ।
ਸਰ, ਜੇ ਗੱਲ ਕਰੀਏ, ਦੇਖੋ ਅ, ਲੰਬੇ ਸਮੇਂ ਤੋਂ ਇੱਕ ਬਿਮਾਰੀ ਆਪਣੇ ਆਲ ਓਵਰ ਵਰਲਡ 'ਚ ਘੁੰਮੀ ਹੈ, ਕਰੋਨਾ ਘੁੰਮੀ ਸੀ, ਅਤੇ ਅੱਜ ਕੱਲ੍ਹ ਸਾਇਲੈਂਟ ਅਟੈਕ ਬਥੇਰੇ ਆ ਰਹੇ ਨੇ, ਉਹਦੇ ਲਈ ਕੀ ਪਰਹੇਜ਼ ਕਰ ਸਕਦੇ?
ਹੂੰ ਅਗੇਨ ਸਰ, ਲਾਈਫ ਸਟਾਈਲ ਬਹੁਤ ਬੜਾ ਇਸ਼ੂ ਹੈ ਇਹਦੇ ਵਿੱਚ, ਖਾਣੇ ਦੇ ਵਿੱਚ ਅਡਲਟਰੇਸ਼ਨ ਬਹੁਤ ਬੜਾ ਇਸ਼ੂ ਹੈ ਇਹਦੇ ਵਿੱਚ। ਲੋਕ ਫਿਜ਼ੀਕਲ ਐਕਟੀਵਿਟੀ ਤੋਂ ਦੂਰ ਭੱਜਦੇ ਨੇ, ਮਸ਼ੀਨੀ ਯੁੱਗ ਦੇ ਕੰਨੀ ਕਾਫੀ ਜ਼ਿਆਦਾ ਪ੍ਰੇਰਿਤ ਹੋ ਰਹੇ ਨੇ ਲੋਕ, ਜਿਹਦੇ ਵਿੱਚ ਮਤਲਬ ਬੰਦਾ ਆਪਣੇ ਸਿਹਤ ਦਾ ਧਿਆਨ ਰੱਖਣਾ ਬਿਲਕੁਲ ਭੁੱਲ ਰਿਹਾ। ਮੋਬਾਈਲ ਚਲਾ ਲਿਆ, ਆਪਣੇ ਆਫਿਸ ਦੇ ਵਿੱਚ ਜਾ ਕੇ ਵਰਕ ਚੇਅਰ ਦੇ ਉੱਪਰ ਵਰਕ ਕਰ ਲਿਆ, ਸਿਟਿੰਗ ਜੋਬਸ ਨੇ, ਬਿਲਕੁਲ ਵੀ ਫਿਜ਼ੀਕਲ ਐਕਟੀਵਿਟੀ ਇਨਵੋਲਵ ਨਹੀਂ ਹੈਗੀ ਇਹਦੇ ਵਿੱਚ, ਹੈ ਨਾ। ਤਾਂ ਮੇਰੀ ਲੋਕਾਂ ਨੂੰ ਦਰਖਾਸਤ ਹੈ ਵੀ ਆਪਣੇ ਆਪ ਨੂੰ ਕੁਛ ਨਾ ਕੁਛ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਜ਼ਰੂਰ ਰੁੱਝੇ ਰੱਖੋ ਤੁਸੀਂ।
ਸਰ, ਸ਼ੁਭ ਨਾਮ?
ਮੇਰਾ ਨਾਮ ਡਾਕਟਰ ਜਸਦੀਪ ਸਿੰਘ ਹੈ।
ਅ, ਸਰ, ਕਿਸ ਫੀਲਡ ਦੇ ਵਿੱਚ ਡਾਕਟਰ?
ਮੈਂ ਹੋਮਿਓਪੈਥੀ ਮੈਡੀਕਲ ਅਫਸਰ ਜੀ I D Ahmedgarh ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ ਜੀ।
ਸਰ, ਅੱਜ ਕੱਲ੍ਹ ਦੇਖੋ ਦੇਖਿਆ ਜਾਵੇ ਕਿ ਐਲੋਪੈਥੀ ਵੱਲ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ ਪੇਸ਼ੈਂਟਸ ਜਾਂ ਅਤੇ ਉਹਨਾਂ ਲਈ ਕੀ ਮੈਸੇਜ ਹੈ, ਹੋਮੋਪੈਥਿਕ ਜਾਂ ਆਯੁਰਵੈਦਿਕ ਲਈ?
ਦੇਖੋ, ਐਲੋਪੈਥੀ ਵੱਲ ਜਾਣ ਦਾ ਲੋਕਾਂ ਦਾ ਜ਼ਿਆਦਾਤਰ ਰੁਝਾਨ ਇਸ ਕਰਕੇ ਹੁੰਦਾ ਕਿਉਂਕਿ ਅੱਜ ਕੱਲ੍ਹ ਜਿਹੜਾ ਨਾ ਯੁੱਗ ਬਹੁਤ ਤੇਜ਼ ਹੋ ਗਿਆ, ਕਿਸੇ ਕੋਲ ਵੀ ਆਪਣੇ ਸਿਹਤ ਦੇ ਲਈ ਔਰ ਬਾਕੀ ਚੀਜ਼ਾਂ ਦੇ ਲਈ ਸਮਾਂ ਨਹੀਂ ਹੈ।
ਹੋਰ ਕੋਈ ਤਕਲੀਫ ਮਤ ਆ ਲੈ ਲਓ, ਉਧਰੋਂ ਦਵਾਈ ਲੈ ਲਓ, ਠੀਕ ਹੈ ਨਾ?
ਤੋ ਲੋਕੀ ਕਹਿੰਦੇ ਵੀ ਸਾਡਾ ਜਲਦੀ ਤੋਂ ਜਲਦੀ, ਛੇਤੀ ਛੇਤੀ ਇਲਾਜ ਹੋ ਜਾਵੇ।
ਜਦੋਂ ਇਹ ਦਵਾਈ ਤੁਹਾਡੀ ਖਤਮ ਹੋ ਗਈ, ਇੱਥੋਂ ਹੋਰ ਦਵਾਈ ਲੈ ਲਿਓ। ਠੀਕ ਹੈ?
ਅਸੀਂ ਸਾਰੀਆਂ ਹੀ ਪੈਥੀਆਂ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਨੇ, ਚਾਹੇ ਐਲੋਪੈਥੀ ਹੈ, ਆਯੁਰਵੈਦਿਕ ਹੈ, ਹੋਮਿਓਪੈਥੀ ਹੈ।
ਕੋਈ ਨਹੀਂ, ਕੋਈ ਹੌਲੀ ਹੌਲੀ ਟਾਈਮ ਹੋ ਜਾਏਗਾ।
ਹਰ ਇੱਕ ਪੈਥੀ ਦੇ ਆਪਣੇ ਫਾਇਦੇ ਔਰ ਨੁਕਸਾਨ ਹੁੰਦੇ ਨੇ। ਹੋਮਿਓਪੈਥੀ, ਆਯੁਰਵੈਦਿਕ ਇਹ ਪੁਰਾਣੀਆਂ ਪੱਧਤੀਆਂ ਨੇ ਟਰੀਟਮੈਂਟ ਦੀਆਂ, ਇਲਾਜ ਦੀਆਂ। ਇਹਨਾਂ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ ਕਿ ਇਹਨਾਂ ਦੇ ਸਾਈਡ ਇਫੈਕਟ ਕੋਈ ਨਹੀਂ ਨੇ।
ਕੀ ਨਾਮ ਹੈ ਜੀ?
ਤੋ ਮੇਰੀ ਜਨਤਾ ਨੂੰ ਇਹ ਹੈ ਕਿ ਜਿੰਨੇ ਵੀ ਲੋਕ ਹੋਮਿਓਪੈਥੀ, ਆਯੁਰਵੈਦਿਕ ਇੱਕ
ਸ਼ੇਖ। ਕੀ ਤਕਲੀਫ ਹੈ?
ਪਥਰੀਆਂ
ਬੈਠੋ। ਹੈ ਜੀ?
ਵਾਰੀ ਲੈ ਲੈਂਦੇ ਨੇ, ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਕੋਈ ਸਾਈਡ
ਪਥਰੀਆਂ ਨੇ।
ਪਥਰੀਆਂ ਨੇ?
ਇਫੈਕਟ ਨਹੀਂ ਹੈ ਔਰ ਇਹ ਪਰਮਾਨੈਂਟ ਜਿਹੜਾ ਇਲਾਜ ਹੋ ਜਾਂਦਾ।
ਕਿੱਥੇ ਪਥਰੀਆਂ ਨੇ?
ਗੁਰਦੇ 'ਚ।
ਗੁਰਦੇ 'ਚ ਪਥਰੀਆਂ ਨੇ।
ਇੱਕ ਵਾਰੀ ਜਦੋਂ ਬੰਦਾ ਟਰੀਟਮੈਂਟ ਦੇ ਲਈ ਆਉਂਦਾ ਤੋਂ ਬਾਅਦ ਦੇ ਵਿੱਚ ਉਹ ਟਰੀਟਮੈਂਟ ਦੇ ਵਿੱਚ ਉਹਦੀ
ਇੱਕ 'ਚ ਕਿ ਦੋਨਾਂ 'ਚ ਹੀ ਆ?
ਇੱਕ ਵਿੱਚ ਇਹ ਹੁਣ ਦਰਦ ਤੈਨੂੰ ਪਤਾ ਹੀ ਆ,
ਬਿਮਾਰੀ ਪੂਰੀ ਤਰ੍ਹਾਂ ਠੀਕ ਹੋ ਜਾਂਦੀ, ਉਹਦੀ ਦਵਾਈ ਬੰਦ ਹੋ ਜਾਂਦੀ।
ਹੈਂ?
ਸਕੈਨ ਕਰਾਈ ਸੀ, ਇੱਕ ਵਿੱਚ ਆ।
ਤੋ ਇਹ ਇਸ ਕਰਕੇ ਮੈਂ ਅਪੀਲ ਕਰਦਾ ਕਿ ਜਿਹੜੇ ਇਹ ਸਾਰੀਆਂ ਪੱਧਤੀਆਂ ਨੇ, ਪੁਰਾਣੀਆਂ ਪੱਧਤੀਆਂ ਨੇ ਆਪਣੀਆਂ, ਆਯੁਰਵੈਦਿਕ, ਹੋਮਿਓਪੈਥੀ,
ਸਕੈਨ ਲਿਆ ਹੀ ਨਹੀਂ ਤੁਸੀਂ?
ਪਾਣੀ ਖਾ ਲਵਾਂ।
ਯੋਗਾ, ਸਿੱਧਾ, ਆਯੂਸ਼ ਡਿਪਾਰਟਮੈਂਟ, ਇਸੇ ਕਰਕੇ ਸਰਕਾਰ ਇਹਨਾਂ ਵੱਲ
ਜ਼ਿਆਦਾ ਹੁੰਦੀ ਹੈ ਨਾ ਦਰਦ ਦੀ ਦਵਾਈ।
ਦਰਦ ਕਿੱਥੋਂ ਕਿੱਥੇ ਤੱਕ ਹੁੰਦੀ ਹੈ?
ਕੈਂਪ ਲਗਾ ਕੇ ਧਿਆਨ ਦੇਗੀ।
ਆਹ ਹੁੰਦੀ ਹੈ ਫਿਰ ਆ ਇੱਥੇ ਤੱਕ।
ਆਪਣਾ ਆਯੁਰਵੈਦਿਕ ਦੇ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਕਵਰ ਜਲਦੀ ਹੋ ਜਾਂਦੀਆਂ?
ਪਾਣੀ ਗਰਮ ਪੀਂਦੇ,
ਆਯੁਰਵੈਦਿਕ ਦੀ ਤਾਂ ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ, ਆਯੁਰਵੈਦਿਕ ਔਰ ਹੋਮਿਓਪੈਥੀ, ਇਹਨਾਂ ਵਿੱਚ ਲਗਭਗ ਸਾਰੀਆਂ ਹੀ ਬਿਮਾਰੀਆਂ ਦਾ ਇਲਾਜ ਹੈਗਾ।
ਬਲਗਮ ਨਹੀਂ ਆਉਂਦਾ।
ਸਰਜੀਕਲ ਬਿਮਾਰੀਆਂ ਨੂੰ ਛੱਡ ਦਈਏ, ਜਿਨ੍ਹਾਂ ਦੇ ਵਿੱਚ ਆਪਰੇਸ਼ਨ ਤੋਂ ਇਲਾਵਾ ਕੋਈ ਇਲਾਜ ਨਹੀਂ ਹੋ ਸਕਦਾ, ਉਹਨਾਂ ਨੂੰ ਛੱਡ ਦਈਏ, ਜਾਂ ਐਕਿਊਟ ਕੋਈ ਇੰਜਰੀਜ਼ ਨੇ ਜਿੱਥੇ ਮੰਨ ਲਓ ਕਿ ਅਸੀਂ ਕੋਈ ਬੰਦੇ ਨੂੰ ਪਲਸਤਰ ਲਗਾਉਣਾ ਹੈ ਜਾਂ ਕੁਛ ਹੈ, ਉਹਨਾਂ ਨੂੰ ਛੱਡ ਦਈਏ, ਤੇ ਜਿੰਨੀਆਂ ਵੀ ਸਾਡੀਆਂ ਮੈਡੀਕਲ ਬਿਮਾਰੀਆਂ ਨੇ ਪੇਟ ਦੀਆਂ ਬਿਮਾਰੀਆਂ, ਸਾਹ ਦੀਆਂ ਬਿਮਾਰੀਆਂ, ਬੱਚਿਆਂ ਦੀਆਂ ਜਾਂ ਬਜ਼ੁਰਗਾਂ ਦੀਆਂ ਬਿਮਾਰੀਆਂ, ਬੀ ਪੀ ਦੀ ਪ੍ਰੋਬਲਮ ਹੋ ਗਈ, ਜਾਂ ਈਵਨ ਕਈ ਬਿਮਾਰੀਆਂ ਇਹੋ ਜਿਹੀਆਂ ਨੇ ਜਿੱਥੇ ਅੱਗੇ ਜਾ ਕੇ ਬਿਮਾਰੀ ਵੱਧ ਕੇ, ਜਿਸ ਤਰ੍ਹਾਂ ਹੁਣ ਗੁਰਦੇ ਦੀਆਂ ਪੱਥਰੀਆਂ ਦਾ ਹੋਮਿਓਪੈਥੀ 'ਚ ਬੜਾ ਇਲਾਜ, ਸਾਰਿਆਂ ਨੂੰ ਮਸ਼ਹੂਰ ਇਲਾਜ ਹੈ। ਔਰ ਛੋਟੇ ਬੱਚਿਆਂ ਦੇ ਲਈ ਅਸੀਂ ਪ੍ਰੈਫਰ ਕਰਦੇ ਹਾਂ ਕਿ ਜੇ ਛੋਟੇ ਉਮਰ ਦੇ ਵਿੱਚ ਹੀ ਬੱਚਿਆਂ ਨੂੰ ਹੋਮਿਓਪੈਥੀ ਦਵਾਈ ਦਿੱਤੀ ਜਾਵੇ ਤਾਂ ਉਹ ਜ਼ਿਆਦਾ ਤੰਦਰੁਸਤ ਹੋਏਗਾ ਔਰ ਉਹਦੀ ਇਮਿਊਨਿਟੀ ਜ਼ਿਆਦਾ ਅੱਛੀ ਹੋਏਗੀ।
ਸਰ, ਆਪਣੀ ਲੋਕ ਨਾ ਥੋੜ੍ਹਾ ਡਰ ਜਾਂਦੇ ਨੇ ਕਿ ਅਸੀਂ ਆਯੁਰਵੈਦਿਕ ਜਾਂ ਹੋਮੋਪੈਥਿਕ ਵੱਲ, ਉੱਥੇ ਟਾਈਮ ਲੱਗ ਜਾਂਦਾ, ਉਧਰ ਨੂੰ ਬਿਮਾਰੀ ਨਾ ਵਿਗੜ ਜੇ। ਉਹਨਾਂ ਲਈ ਕੀ ਮੈਸੇਜ?
ਦੇਖੋ, ਮੇਰਾ ਉਹਨਾਂ ਲਈ ਇਹੀ ਮੈਸੇਜ ਹੈ ਕਿ ਆਯੁਰਵੈਦਿਕ ਔਰ ਹੋਮਿਓਪੈਥੀ ਦਵਾਈਆਂ, ਇਹ ਪਹਿਲਾਂ ਨੋਸ਼ਨ ਚੱਲਦਾ ਸੀਗਾ ਕਿ ਇਹ ਹੌਲੀ ਦਵਾਈਆਂ ਕੰਮ ਕਰਦੀਆਂ ਨੇ, ਪਰ ਇਸ ਤਰ੍ਹਾਂ ਨਹੀਂ ਹੈ। ਅਗਰ ਬਿਮਾਰੀ ਦੇ ਸਹੀ ਪਛਾਣ ਹੋ ਸਕੇ ਤੋ ਮੇਨ ਪ੍ਰੋਬਲਮ ਕੀ ਆਉਂਦੀ ਹੈ ਕਿ ਮਰੀਜ਼ ਆਪਣੀ ਬਿਮਾਰੀ ਨੂੰ ਪੂਰੀ ਤਰ੍ਹਾਂ ਦੱਸਦੇ ਨਹੀਂ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਮਰੀਜ਼ ਨੂੰ ਕਾਹਲ ਪਈ ਹੁੰਦੀ ਹੈ ਕਿ ਵੀ ਮੈਂ ਛੇਤੀ ਤੋਂ ਛੇਤੀ ਜਾ ਕੇ ਅਗਲਾ ਕੰਮ ਕਰਨਾ, ਫਲਾਣਾ ਕੰਮ ਕਰਨਾ। ਤਾਂ ਮੇਰੀ ਅਪੀਲ ਇਹੀ ਹੈ ਕਿ ਜਦੋਂ ਵੀ ਤੁਸੀਂ ਹੋਮਿਓਪੈਥੀ ਡਾਕਟਰ ਜਾਂ ਆਯੁਰਵੈਦਿਕ ਡਾਕਟਰ ਕੋਲ ਜਾਂਦੇ ਹੋ ਤਾਂ ਆਪਣੀਆਂ ਜਿੰਨੀਆਂ ਵੀ ਅਲਾਮਤਾਂ ਨੇ, ਜੋ ਵੀ ਤੁਹਾਡੀਆਂ ਪ੍ਰੋਬਲਮਸ ਨੇ, ਉਹ ਪੂਰੀ ਤਰ੍ਹਾਂ ਦੱਸੋ। ਅਗਰ ਡਾਕਟਰ ਪੂਰੀ ਤਰ੍ਹਾਂ ਤੁਹਾਨੂੰ ਜੱਜ ਕਰਕੇ ਤੁਹਾਡੀ ਬਿਮਾਰੀ ਨੂੰ, ਔਰ ਇੱਕ ਦਵਾਈ ਦੇ ਹਿਸਾਬ ਨਾਲ ਵੀ ਉਹਨਾਂ ਨੇ ਪੇਸ਼ੈਂਟ ਨੂੰ ਜੱਜ ਕਰਨਾ ਹੁੰਦਾ, ਕਿਉਂਕਿ ਹਰ ਇੱਕ ਮਰੀਜ਼ ਵਾਸਤੇ ਅਲੱਗ ਦਵਾਈ ਇੱਥੇ ਸਿਲੈਕਟ ਕੀਤੀ ਜਾਂਦੀ ਹੈ। ਅਗਰ ਉਹ ਸਹੀ ਦੱਸਣਗੇ ਤਾਂ ਇਹ ਵੀ ਬਹੁਤ ਹੀ ਤੇਜ਼ੀ ਦੇ ਨਾਲ ਔਰ at par with the allopathy ਕੰਮ ਕਰਦੀ ਹੈ।
Thank you.